ਔਰ ਜਗਰਾਉਂ ਪੁਲਿਸ ਦੀ ਕੀ ਹੁਣ ਅਗਲੀ ਤਿਆਰੀ ਹੈ ਜੀ?
ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਜਿਹਦੇ ਨਿ- ਦਿਸ਼ਾ ਨਿਰਦੇਸ਼ਾਂ ਤੇ ਕਾਰਡਨ ਐਂਡ ਸਰਚ ਆਪਰੇਸ਼ਨ ਚਲਾਇਆ ਗਿਆ। ਇਸ ਆਪਰੇਸ਼ਨ ਦੀ ਸੁਪਰਵਿਜ਼ਨ ਮਾਨਯੋਗ ਐਸਐਸਪੀ ਸਾਹਿਬ ਜਗਰਾਉਂ ਸਰਦਾਰ ਨਵਨੀਤ ਸਿੰਘ ਬੈਂਸ ਆਈਪੀਐਸ ਜੀ ਨੇ ਕੀਤੀ। ਇਸ ਆਪਰੇਸ਼ਨ ਦੇ ਵਿੱਚ ਅਸੀਂ ਤਿੰਨ ਐਫ ਆਈ ਆਰਾਂ ਦਰਜ ਕੀਤੀਆਂ ਸਬ ਡਿਵੀਜ਼ਨ ਜਗਰਾਉਂ ਦੇ ਵਿੱਚ। ਤਕਰੀਬਨ ਪੰਜਾਹ ਸ਼ੱਕੀ ਵਹੀਕਲ ਚੈੱਕ ਕੀਤੇ ਤੇ ਸ਼ੱਕੀ ਪੁਰਸ਼ਾਂ ਦੀ ਪੁੱਛਗਿੱਛ ਕੀਤੀ ਗਈ। ਇਸ ਆਪਰੇਸ਼ਨ ਦੇ ਵਿੱਚ ਚਾਰ ਦੋਸ਼ੀ ਅਰੈਸਟ ਕੀਤੇ ਗਏ ਤੇ ਤਕਰੀਬਨ ਹੁਣ ਤੱਕ ਦੋ ਸੌ ਪਚਵੰਜਾ ਗੋਲੀਆਂ ਬਰਾਮਦ ਕੀਤੀਆਂ ਗਈਆਂ।
ਕਿਹੜੇ ਏਰੀਏ 'ਚ ਹੋਇਆ ਜੀ ਜ਼ਿਆਦਾ ਆਪਰੇਸ਼ਨ?
ਇਹਦੇ ਵਿੱਚ ਹੌਟ ਸਪੌਟਸ ਨੂੰ ਡਿਕਲੇਅਰ ਕੀਤਾ ਗਿਆ, ਜਿੱਥੇ ਲੋਕਲ ਫੀਡਬੈਕ ਸੀ ਕਿ ਨਸ਼ਾ ਵੱਧ ਵਿਕਦਾ ਸੀਗਾ, ਤੇ ਉਹਨਾਂ ਏਰੀਆਜ਼ ਦੇ ਵਿੱਚ ਇਹ ਆਪਰੇਸ਼ਨ ਕੰਡਕਟ ਕੀਤਾ ਗਿਆ।
ਸਰ, ਜਗਰਾਉਂ ਦੇ ਬੜੇ ਹੋਰ ਵੀ ਕਈ ਸਲਮ ਏਰੀਆ ਹੈਗੇ ਜਿੱਥੇ ਕਿ ਨਸ਼ਾ ਵੇਚਣ ਦੀਆਂ ਗੱਲਾਂ ਆਮ ਤੌਰ ਤੇ ਸਾਹਮਣੇ ਆਉਂਦੀਆਂ ਰਹਿੰਦੀਆਂ, ਉਹਦੇ ਲਈ ਵੀ ਕੋਈ ਖਾਸ ਤਿਆਰੀ ਹੈ?
ਬਿਲਕੁਲ ਜੀ, ਇਸ ਤੋਂ ਬਾਅਦ ਆਉਣ ਵਾਲੇ ਦਿਨਾਂ ਦੇ ਵਿੱਚ ਡਿਫਰੈਂਟ ਡਿਫਰੈਂਟ ਆਪਰੇਸ਼ਨਸ ਪਲਾਨ ਕੀਤੇ ਜਾਣਗੇ, ਜਿੱਥੇ ਡਿਫਰੈਂਟ ਡਿਫਰੈਂਟ ਏਰੀਆਜ਼ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਨਸ਼ਾ ਮੁਕਤ ਕੀਤਾ ਜਾਊਗਾ ਤੇ ਨਾਲ ਹੀ ਲੋਕਾਂ ਨੂੰ ਨਸ਼ੇ ਦੇ ਵਿਰੁੱਧ ਜਾਗਰੂਕ ਵੀ ਕੀਤਾ ਜਾਊਗਾ। Thank you.
ਜਾਗਰੂਕ ਅਭਿਆਨ ਦੇ ਵਿੱਚ ਕੋਈ ਪ੍ਰੋਗਰਾਮ ਲਿਖਿਆ ਜੀ?
ਹਾਂਜੀ ਹਾਂਜੀ ਆਉਣ ਵਾਲੇ ਵੀਕਐਂਡ ਦੇ ਵਿੱਚ ਅ, ਇੱਕ ਜਾਗਰੂਕਤਾ ਪ੍ਰੋਗਰਾਮ ਵੀ ਜਗਰਾਉਂ ਸ਼ਹਿਰ 'ਚ ਕੀਤਾ ਜਾਵੇਗਾ।
ਠੀਕ ਹੈ ਜੀ, thank you ਜੀ।